ਕੰਗਲਾ ਨੋਤ ਦੀ ਥੱਪੜ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿੱਥੇ ਪੂਰਾ ਪੰਜਾਬ ਦੇਸ਼ਾਂ-ਵਦੇਸ਼ਾਂ ਦੇ ਵਿੱਚ ਇਸ ਚੀਜ਼ ਦੀ ਚਰਚਾ ਚੱਲਦੀ ਪਈਗੀ ਉੱਥੇ ਨਾਲ ਹੀ ਦੋ ਕੁੜੀਆਂ ਵੱਲੋਂ ਇੱਕ ਗਾਣਾ ਕੱਢ ਕੇ ਕੰਗਲਾ ਨੋਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੈਨੂੰ ਕੀ ਲੋੜ ਹੈ ਗਿਆ ਪੰਜਾਬ ਦੇ ਮਸਲਿਆਂ ਦੇ ਵਿੱਚ ਆਪਣੀ ਟੰਗ ਅੜਾਉਣ ਦੀ ਕੀ ਲੋੜ ਹੈ ਕਿ ਕਿਸਾਨਾਂ ਨੂੰ ਮਾੜਾ ਚੰਗਾ ਕਹਿਂ ਦੀ ਤੁਸੀਂ ਆਪ ਦੇ ਕੰਮ ਨਾਲ ਰੱਖੋ ਮਤਲਬ ਜੇ ਕੋਈ ਪੰਜਾਬੀ ਲੰਗਰ ਲਗਾਉਂਦਾ ਹੈ ਤਾਂ ਉਹ ਫਿਰ ਚੰਗਾ ਹੋ ਜਾਂਦਾ ਹੈ ਕਿ ਜੇ ਕੋਈ ਪੰਜਾਬੀ ਆਪਦੇ ਹੱਕ ਦੀ ਗੱਲ ਕਰਦਾ ਤੇ ਉਹ ਫਿਰ ਬੁਰਾ ਹੋ ਜਾਂਦਾ ਹੈ ਇਹ ਕੁੜੀਆਂ ਨੇ ਇੱਕ ਗੈਹੇ ਨਾ ਗਾਣਾ ਗਾ ਕੇ ਗਾਣੇ ਦੇ ਲਹਿਜੇ ਦੇ ਵਿੱਚ ਬਹੁਤ ਹੀ ਸੁੰਦਰ ਗਾਣਾ ਸੁਣਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬੀਆਂ ਨੂੰ ਇੰਨੀ ਗੱਲ ਵੀ ਆਖੀ ਗਈ ਹੈ ਕਿ ਤੁਸੀਂ ਜਦੋਂ ਵੀ ਆਪਣੇ ਹੱਕ ਲੈਣੇ ਹੁੰਦੇ ਆ ਤੇ ਆਪਾਂ ਸਾਨੂੰ ਜਿਹੜਾ ਉਹ ਸੰਘਰਸ਼ਤਾ ਕਰਨਾ ਪੈਂਦਾ ਹੈ ਲੇਕਿਨ ਜਿਹੜੇ ਲੋਕ ਸਾਨੂੰ ਗਲਤ ਕਹਿੰਦੇ ਤੇ ਫਿਰ ਪੰਜਾਬੀ ਉਹਨਾਂ ਨੂੰ ਜਵਾਬ ਦੇਣਾ ਵੀ ਜਾਣਦੇ ਹੈਗੇ ਨੇ ਇਹ ਕੁੜੀਆਂ ਨੇ ਇੱਕ ਗਾਣਾ ਸੁਣਾਇਆ ਆ ਉਹ ਤੁਹਾਨੂੰ ਸੁਣਾਣੇ ਆ ਉਸ ਗਾਣੇ ਦੀਆਂ ਦੋ ਲਾਈਨਾਂ ਉਹ ਨਾਲ ਨਾਲ ਵੀਡੀਓ ਅੱਛੀ ਜਵਾਬ ਜ਼ਰੂਰ ਦਿਓ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਪਤਾ ਚੱਲ ਸਕੇ ਕਿ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਤੇ ਮੈਂ ਹਾਂ ਸਮ੍ਰਿਤਾ ਸਾਡੇ ਕਿਸਾਨ ਵੀਰਾਂ ਦੇ ਸ਼ਾਂਤਮਈ ਪ੍ਰੋਟੈਸਟ ਦੇ ਉੱਤੇ ਕੰਗਨਾਂ ਰਣਾ ਤੇ ਪਾਇਲ ਰਹਾਦਗੀ ਨੇ ਕੁਝ ਭੱਦੇ ਕਮੈਂਟ ਕੀਤੇ ਨੇ ਤੇ ਉਹਦੇ ਅਸੀਂ ਜਵਾਬ ਵਿੱਚ ਕੁਝ ਕਿ ਲਾਈਨਾਂ ਲਿਖੀਆਂ ਨੇ ਜੋ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨੇ ਜਾ ਰਹੇ ਹਾਂ ਨੀ ਸੁਣ ਪਾਇਲ ਨੀ ਸੁਣ ਕੰਗਣਾ ਸੁਣ ਪਾਇਲ ਨੀ ਸੁਣ ਕੰਗਣਾ ਸਾਡਾ ਹੱਕ ਅਸੀਂ ਐ ਮੰਗਣਾ ਸਾਡਾ ਹੱਕ ਅਸੀਂ ਐ ਮੰਗਣਾ ਚਾਹੇ ਸੂਲੀ ਪੈ ਜੇ ਟੰਗਣਾ ਚਾਹੇ ਤੈ ਜੇ ਸੂਲੀ ਟੰਗਣਾ ਤੂੰ ਆਪਣੀ ਜੀਬ ਸੁਭਾਲ ਕੁੜੇ ਜੇ ਹੋਗੇ ਤੇ ਮਹਰਤ ਹੋ ਕੇ ਦਿੰਦੀ ਮਾਈ ਸ਼ਰਮ ਪਰ ਤਾਣਾ ਆਈ ਤੂਰਤ ਹੋ ਕੇ ਦਿੰਦੀ ਮਾਈ ਉਹਦੀ ਸੌਤੂ ਕੀਮਤ ਲਾਈ ਉਹਦੀ ਸੌਤੂ ਕੀਮਤ ਲਾਈ ਜਸਬਾ ਹਟੀਏ ਵਿਕਦਾ ਨਹੀਂ ਅਸੀਂ ਪਹਿਣ ਪਾਈ ਸਭ ਇਕੱਠੇ ਤੋਂ ਸਾਡੇ ਮੂਰੇ ਟਿਕਣਾ ਨਹੀਂ ਅਸੀਂ ਪਹਿਣ ਪਾਈ ਸਭ ਇਕੱਠੇ ਤੋਂ ਸਾਡੇ ਮੂਰੇ ਟਿਕਣਾ ਦੇਖਤਾ ਜਿੰਦਾਬਾਦ